ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਪਨੀਰ ਪਕੌੜਾ, ਸਮੋਸਾ, ਬ੍ਰੈਡ ਪਕੌੜਾ, ਹੌਟ ਡੌਗ, ਪਾਲਕ ਪਿਆਜ਼, ਚਿਪਸ, ਨਾਲ ਹਰੀ ਮਿਰਚ ਬਣਦੀ ਹੈ, ਬੈਂਗਣ ਬਣਦੇ ਨੇ। ਬੜੇ ਲੋਕੀ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ, ਬਹੁਤ ਦੂਰੋਂ ਆਉਂਦੇ ਨੇ। ਵੀ ਤੁਹਾਡੇ ਕੋਲ ਤੀਹ ਸਾਲ ਦੇ ਆ ਰਿਹਾ, ਕੋਈ ਚਾਲੀ ਸਾਲ ਦਾ ਆ ਰਿਹਾ। ਸਾਨੂੰ ਪੁੱਛਦੇ ਆ ਕਿ ਤੁਹਾਡੀ ਦੁਕਾਨ ਕਿੰਨੀ ਪੁਰਾਣੀ? ਅਸੀਂ ਕਹਿੰਦੇ ਸੱਠ ਸਾਲ ਹੋ ਗਏ ਬੈਠੇ ਨੂੰ। ਕਈ ਤੁਹਾਡੇ ਕੋਲ ਪੰਜ ਪੰਜ ਦਾ ਸਮੋਸਾ ਖਾਂਦੇ, ਦਸ ਰੁਪਏ ਖਾਂਦੇ ਸੀਗੇ। ਹੁਣ ਜਿਸ ਸਾਲ ਮਹਿੰਗਾਈ ਵਧੀ ਜਾਂਦੀ, ਰੇਟ ਵਧੀ ਜਾਂਦਾ ਉਸ ਹਿਸਾਬ ਨਾਲ। ਸ਼ੁਰੂ ਤੋਂ ਪਕੌੜੇ ਕੰਮ ਕਰਦੇ ਆ, ਸੱਠ ਸਾਲ ਹੋ, ਕੋਈ ਡਰ ਨਹੀਂ ਹੈਗਾ।
ਸੱਠ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੈਗੀ ਪਚਵੰਜਾ ਸਾਲ ਦੀ। ਪਹਿਲੇ ਪਾਪਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਿਆ ਜੀ।
ਅੱਛਾ,
ਹੁਣ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ, ਚੱਲੀ ਜਾਂਦੀ ਪੀੜ੍ਹੀ ਹੈ ਜੀ।
ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾ ਰਿਹਾ। ਹਾਂ,
ਚਟਨੀ ਬਣਾਉਂਦੇ ਹਾਂ ਅਸੀਂ ਪੁਦੀਨੇ ਦੀ, ਧਨੀਆ, ਹਰੀ ਮਿਰਚ, ਪਿਆਜ਼, ਮੇਥੀ, ਆਲੂ ਪਾ ਕੇ, ਇਮਲੀ ਪਾ ਕੇ ਫਿਰ ਚਟਨੀ ਅਸੀਂ ਖੱਟੀ ਤਿਆਰ ਕਰਦੇ ਹਾਂ। ਮਿੱਠੀ ਚਟਨੀ ਪਾਉਂਦੇ ਹਾਂ ਅਸੀਂ, ਗੁੜ ਪਾਈਦਾ, ਪਾਪੜ ਪਾਈਦਾ, ਸ਼ੱਕਰ ਪਾਈਦੀ ਹੈ, ਕਾਲੀਆਂ ਮਿਰਚਾਂ ਪਾਈਦੀਆਂ, ਚਿੱਟਾ ਲੂਣ ਪਾਈਦਾ, ਰੰਗ ਪਾ ਕੇ ਫਿਰ ਚਟਨੀ ਤਿਆਰ ਹੁੰਦੀ ਹੈ।
ਲੋਕਾਂ ਵੱਲੋਂ ਕਿੱਦਾਂ ਦਾ ਪਸੰਦ ਕੀਤਾ ਜਾ ਰਿਹਾ ਹੈ?
ਲੋਕਾਂ ਨੇ ਬਹੁਤ ਬਹੁਤ ਪਸੰਦ ਕਰਦੇ ਲੋਕੀ ਆ ਕੇ ਪਕੌੜੇ। ਤੁਹਾਡੇ ਪਕੌੜੇ ਖਾਧੇ ਬੜੀ ਦੇਰ ਹੋ ਗਈ, ਲੇਡੀਜ਼ ਜੈਂਟਸ ਆਉਂਦੇ ਆ ਵੀ ਤੁਹਾਡੇ ਪਕੌੜੇ ਬੜੇ ਪੁਰਾਣੇ ਆ ਕੇ ਖਾਂਦੇ ਆ।
ਹਾਂ,
ਮੈਨੂੰ ਆਏ ਵੀਹ ਸਾਲ ਹੋ ਗਏ ਨੇ, ਪੱਚੀ ਸਾਲ ਹੋ ਗਏ। ਤੁਸੀਂ ਜਦੋਂ ਆਏ ਤੁਸੀਂ ਪਕੌੜੇ ਬਣਾ ਰਹੇ? ਮੈਂ ਹਾਂਜੀ ਪਕੌੜੇ ਬਣਾ ਰਹੇ ਸੀ ਜੀ।
ਮਤਲਬ ਤੁਹਾਡੇ ਪਕੌੜੇ ਪੂਰੇ ਪੰਜਾਬ ਵਿੱਚ ਫੇਮਸ ਹੈ।
ਮੇਰੇ ਅੱਗੇ ਕਈ ਟੀਵੀ ਆਏ ਕਲਾਕਾਰ ਆਏ, ਮੇਰੇ ਕੋਲ ਪਕੌੜੇ ਖਾ ਗਏ ਨੇ, ਕਈ ਚਲੇ ਗਏ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਫੀਲਡ ਗੰਜ ਦੇ ਵਿੱਚ, ਜਿੱਥੇ ਕਿ ਬਹੁਤ ਹੀ ਸਵਾਦਿਸ਼ਟ ਜਿਹੜੇ ਆ ਪਕੌੜੇ ਤੇ ਚਟਨੀ ਦਾ ਜਿਹੜਾ ਸਵਾਦ ਆ ਤੁਹਾਨੂੰ ਮਿਲਣ ਵਾਲਾ ਹੈ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਆਹੂਜਾ ਸੰਸ ਪਕੌੜਿਆਂ ਕੋਲ, ਜਿੱਥੇ ਕਿ ਪਿਛਲੇ ਸੱਠ ਸਾਲ ਤੋਂ ਬੜੇ ਹੀ ਸਪੈਸ਼ਲ ਤਰੀਕੇ ਨਾਲ ਇੱਕ ਟਾਈਪ ਦੇ ਨਹੀਂ, ਦੋ ਟਾਈਪ ਦੇ ਨਹੀਂ, ਬਟ ਘੱਟੋ ਘੱਟ ਕਾਫੀ ਜ਼ਿਆਦਾ ਦਸ ਬਾਰਾਂ ਟਾਈਪ ਦੇ ਜਿਹੜੇ ਪਕੌੜੇ ਤਿਆਰ ਕੀਤੇ ਜਾਂਦੇ ਆ। ਤੇ ਸਪੈਸ਼ਲੀ ਜੇ ਗੱਲ ਕੀਤੀ ਜਾਵੇ ਚਟਨੀ ਦੀ, ਤੇ ਸਪੈਸ਼ਲੀ ਚਟਨੀ ਵੀ ਤਿਆਰ ਕੀਤੀ ਜਾਂਦੀ ਹੈ। ਤੇ ਸਾਡੇ ਨਾਲ ਆਹੂਜਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਉਹਨਾਂ ਦੇ ਪਕੌੜੇ ਦਾ ਰਾਜ ਕੀ ਆ ਕਿ ਲੋਕ ਇੰਨੀ ਦੂਰੋਂ ਦੂਰੋਂ ਆ ਕੇ ਉਹਨਾਂ ਦੇ ਪਕੌੜੇ ਖਾਂਦੇ ਆ। ਤੇ ਗੱਲ ਕਰੀਏ ਕਲਾਕਾਰਾਂ ਦੀ, ਕਲਾਕਾਰ ਵੀ ਆ ਕੇ ਇੱਥੇ ਪਕੌੜੇ ਦਾ ਜਿਹੜਾ ਸਵਾਦ ਲੈ ਕੇ ਜਾਂਦੇ ਨੇ। ਤੇ ਸਾਡੇ ਨਾਲ ਆਹੂਜਾ ਸੰਸ ਜੀ ਮੌਜੂਦ ਨੇ, ਜੋ ਕਿ ਪਿਛਲੇ ਸੱਠ ਸਾਲ ਤੋਂ ਇੱਥੇ ਜਿਹੜੇ ਪਕੌੜੇ ਬਣਾ ਰਹੇ ਆ ਤੇ ਇਹਨਾਂ ਦੇ ਜਿਹੜੇ ਪਕੌੜੇ ਆ ਬੜੀ ਜ਼ਿਆਦਾ ਫੇਮਸ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਕਿੰਨੇ ਪ੍ਰਕਾਰ ਦੇ ਪਕੌੜੇ ਬਣਾਉਂਦੇ ਆ। ਸਾਡੇ
ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਪਨੀਰ ਪਕੌੜਾ, ਸਮੋਸਾ, ਬ੍ਰੈਡ ਪਕੌੜਾ, ਹੌਟ ਡੌਗ, ਪਾਲਕ ਪਿਆਜ਼, ਚਿਪਸ, ਨਾਲ ਹਰੀ ਮਿਰਚ ਬਣਦੀ ਹੈ, ਬੈਂਗਣ ਬਣਦੇ ਨੇ। ਬੜੇ ਲੋਕੀ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ, ਬਹੁਤ ਦੂਰੋਂ ਆਉਂਦੇ ਨੇ। ਵੀ ਤੁਹਾਡੇ ਕੋਲ ਤੀਹ ਸਾਲ ਦੇ ਆ ਰਿਹਾ, ਕੋਈ ਚਾਲੀ ਸਾਲ ਦਾ ਆ ਰਹੇ ਆ। ਸਾਨੂੰ ਪੁੱਛਦੇ ਆ ਕਿ ਤੁਹਾਡੀ ਦੁਕਾਨ ਕਿੰਨੀ ਪੁਰਾਣੀ? ਅਸੀਂ ਕਹਿੰਦੇ ਸੱਠ ਸਾਲ ਹੋ ਗਏ ਬੈਠੇ ਨੂੰ। ਕਈ ਤੁਹਾਡੇ ਕੋਲ ਪੰਜ ਪੰਜ ਦਾ ਸਮੋਸਾ ਖਾਂਦੇ, ਦਸ ਰੁਪਏ ਖਾਂਦੇ ਸੀਗੇ। ਹੁਣ ਜਿਸ ਸਾਲ ਮਹਿੰਗਾਈ ਵਧੀ ਜਾਂਦੀ, ਰੇਟ ਵਧੀ ਜਾਂਦਾ ਉਸ ਹਿਸਾਬ ਨਾਲ।
ਜੀ, ਤੇ ਤੁਸੀਂ ਅੱਜ ਕਿਹੜੇ ਪਕੌੜੇ ਸਾਨੂੰ ਬਣਾ ਕੇ?
ਪਿਆਜ਼ ਦੇ ਪਕੌੜੇ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਲੋਕੀ ਜ਼ਿਆਦਾ ਖਾਂਦੇ ਆ ਪਾਲਕ ਪਿਆਜ਼ ਦੇ ਪਕੌੜੇ।
ਜੀ, ਪਾਲਕ ਪਿਆਜ਼ ਪਕੌੜੇ ਦੀ ਗੱਲ ਹੋ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਤਿਆਰ ਕੀਤੇ ਜਾ ਰਹੇ। ਪਹਿਲਾਂ ਹੀ ਜਿਹੜੀ ਸਾਮਗਰੀ ਹੈ ਉਹ ਤਿਆਰ ਕਰਕੇ ਰੱਖ ਚੁੱਕੇ ਹੈ ਤਾਂ ਕਿ ਜਿਹੜੇ ਕਸਟਮਰ ਦੀ ਡਿਮਾਂਡ ਤੇ ਐਟ ਅ ਟਾਈਮ ਉਹਨਾਂ ਨੂੰ ਗਰਮ ਗਰਮ ਜਿਹੜੇ ਖਵਾਏ ਜਾਣ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੰਨਾ ਐਕਸਪੀਰੀਅੰਸ ਆ ਕਿ ਮਿੰਟ ਦੇ ਵਿੱਚ ਇਹਨਾਂ ਨੇ ਪਕੌੜੇ ਬਣਾਤੇ। ਸਰ, ਜਿਵੇਂ ਕਿ ਤੁਸੀਂ ਇੰਨੀ ਜਲਦੀ ਜਲਦੀ ਪਾ ਰਹੇ ਹੋ, ਡਰ ਨਹੀਂ ਲੱਗਦਾ ਕਿ ਹੱਥ ਜਿਹੜਾ ਹੈ ਤੇਲ ਵਿੱਚ ਚੱਲ ਜੂਗਾ?
ਸਾਨੂੰ ਕੋਈ ਡਰ ਨਹੀਂ ਹੈਗਾ, ਸ਼ੁਰੂ ਤੋਂ ਪਕੌੜੇ ਕੰਮ ਕਰਦੇ ਹਾਂ, ਸੱਠ ਸਾਲ ਹੋ, ਕੋਈ ਡਰ ਨਹੀਂ ਹੈਗਾ।
ਸੱਠ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੈਗੀ ਪਚਵੰਜਾ ਸਾਲ ਦੀ। ਪਹਿਲੇ ਪਾਪਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਿਆ ਜੀ।
ਅੱਛਾ,
ਹੁਣ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ, ਤੱਕ ਚੱਲੀ ਜਾਂਦੀ ਪੀੜ੍ਹੀ ਹੈ ਜੀ।
ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾ ਰਿਹਾ। ਹਾਂ, ਲੋਕਾਂ ਵੱਲੋਂ ਕਿੱਦਾਂ ਦਾ ਪਸੰਦ ਕੀਤਾ ਜਾ ਰਿਹਾ?
ਲੋਕਾਂ ਨੇ ਬਹੁਤ ਬਹੁਤ ਪਸੰਦ ਕਰਦੇ ਲੋਕੀ ਆ ਕੇ ਪਕੌੜੇ। ਤੁਹਾਡੇ ਪਕੌੜੇ ਖਾਧੇ ਬੜੀ ਦੇਰ ਹੋ ਗਈ, ਲੇਡੀਜ਼ ਜੈਂਟਸ ਆਉਂਦੇ ਆ, ਇਹ ਤੁਹਾਡੇ ਪਕੌੜੇ ਬੜੇ ਪੁਰਾਣੇ ਆ ਕੇ ਖਾਂਦੇ ਆ।
ਹਾਂ,
ਮੈਨੂੰ ਆਏ ਵੀਹ ਸਾਲ ਹੋ ਗਏ ਨੇ, ਪੱਚੀ ਸਾਲ ਹੋ ਗਏ। ਤੁਸੀਂ ਜਦੋਂ ਆਏ ਤੁਸੀਂ ਪਕੌੜੇ ਬਣਾ ਰਹੇ? ਮੈਂ ਹਾਂਜੀ ਪਕੌੜੇ ਬਣਾ ਰਹੇ ਸੀ ਜੀ।
ਮਤਲਬ ਇੰਨੇ ਪੁਰਾਣੇ ਹੈ ਕਿ ਲੋਕਾਂ ਵੱਲੋਂ ਇੰਨੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਹੈ ਕਿ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ।
ਗਾਹਕ ਆਉਂਦੇ ਪਕੌੜੇ ਖਾ ਜਾਂਦੇ ਇੱਥੇ ਆ ਕੇ, ਤੀਹ ਤੀਹ ਸਾਲ ਦੇ ਆਉਂਦੇ ਨੇ, ਪਕੌੜੇ ਖਾ ਜਾਂਦੇ ਨੇ। ਕਹਿੰਦੇ ਜੀ ਤੁਹਾਡੇ ਕੋਲ ਪਕੌੜੇ ਖਾ ਕੇ ਆਏ, ਬੜੀ ਦੂਰੋਂ ਆਏ ਸੀ ਪਕੌੜੇ ਖਾਣ ਤੁਹਾਡੇ ਕੋਲ, ਫਿਰ ਖਾ ਕੇ ਜਾਂਦੇ ਪਕੌੜੇ ਇੱਥੇ ਆ ਕੇ।
ਜੀ।
ਅਸੀਂ ਇੱਥੇ ਹੈਗੇ ਆ ਸੱਠ ਸਾਲ ਦੇ, ਹੋਰ ਨਾ ਇੱਥੇ ਕੋਈ ਆਇਆ ਨਾ ਇੱਥੇ ਹੋਰ ਕੋਈ ਆਏਗਾ ਸਾਡੇ ਬਗੈਰ।
ਸੋ ਜਿਹੜੇ ਅਸੀਂ ਪਕੌੜੇ ਤੁਸੀਂ ਦੇਖ ਸਕਦੇ ਹੋ ਫਾਈਨਲੀ ਜਿਹੜੇ ਬਣ ਕੇ ਆ ਚੁੱਕੇ ਨੇ, ਤੇ ਜਿਹੜੇ ਪਕੌੜੇ ਆ ਪਹਿਲਾਂ ਮਤਲਬ ਤਿਆਰ ਕਰਕੇ ਰੱਖ ਦਿੰਦੇ ਹੋ ਜਿਹੜੇ ਕਸਟਮਰ ਦੀ ਡਿਮਾਂਡ ਤੇ?
ਅੱਧੇ ਕੱਚੇ ਅੱਧੇ ਪੱਕੇ ਕਰਦੇ, ਪਹਿਲੇ ਕੱਚੇ ਅੱਧੇ ਰੱਖ ਲੈਣੇ ਸੀ, ਜੋ ਕਸਟਮਰ ਆਏਗਾ ਅਸੀਂ ਉਸ ਵੇਲੇ ਗਰਮ ਕਰਕੇ ਲੈਣੇ, ਕੋਈ ਖਾਵੇ ਚਾਹੇ ਲੈ ਕੇ ਜਾਵੇ, ਅਸੀਂ ਉਸ ਵੇਲੇ ਗਰਮ ਕਰ ਲੈਣੇ ਨੇ ਉਸ ਵੇਲੇ ਗਰਮ ਗਰਮ।
ਬਿਲਕੁਲ ਬਿਲਕੁਲ, ਜਿਹੜੇ ਆ ਤਿਆਰ ਕਰਕੇ ਦਿੰਦੇ ਹੋ।
ਜੋ ਮੀਂਹ ਮੂੰਹ ਆ ਜਾਏ, ਬਾਰਿਸ਼ ਆ ਜਾਵੇ, ਫਿਰ ਗਾਹਕ ਕਹਿੰਦਾ ਜਿਹੜਾ ਆਉਂਦਾ ਪਹਿਲੇ ਮੈਨੂੰ ਦੇ, ਪਹਿਲੇ ਮੈਨੂੰ ਦੇ, ਰਸ਼ ਵੱਧ ਜਾਂਦਾ ਫਿਰ ਬਾਜ਼ਾਰ 'ਚ।
ਅੱਛਾ, ਮਤਲਬ ਇੰਨੇ ਜ਼ਿਆਦਾ ਪਸੰਦ ਕੀਤੇ ਜਾਂਦੇ।
ਹਾਂ,
ਵੈਸੇ ਤੁਹਾਡੇ ਇੰਨੀ ਰਸ਼ ਹੁੰਦਾ ਹੈ ਕਿ ਅੱਜ ਜ਼ਿਆਦਾ ਰਸ਼ ਆ?
ਨਹੀਂ ਅੱਜ ਨਹੀਂ, ਸ਼ੁਰੂ ਤੋਂ ਇੱਦਾਂ ਹੀ ਹੁੰਦਾ, ਸ਼ੁਰੂ ਤੋਂ ਹੀ। ਕੋਈ ਜ਼ੋਮੈਟੋ 'ਤੇ ਆ ਰਿਹਾ, ਕੋਈ ਸਵੀਗੀ 'ਤੇ ਆਉਂਦਾ, ਕੋਈ ਕਿੱਧਰੋਂ ਆ ਰਿਹਾ, ਕਿੱਧਰੋਂ ਪਕੌੜੇ, ਸਭ ਪਕੌੜੇ ਲੈ ਕੇ ਜਾਂਦੇ ਨੇ।
ਮਤਲਬ ਤੁਹਾਡੇ ਪਕੌੜੇ ਪੂਰੇ ਪੰਜਾਬ ਵਿੱਚ ਫੇਮਸ ਹੈ।
ਮੇਰੇ ਅੱਗੇ ਕਈ ਟੀਵੀ ਆਏ ਕਲਾਕਾਰ ਆਏ, ਮੇਰੇ ਕੋਲ ਪਕੌੜੇ ਖਾ ਗਏ ਨੇ, ਕਈ ਚਲੇ ਗਏ ਫੋਟੋਆਂ ਲੈ ਕੇ ਚਲੇ।
ਕਿਹੜੇ ਕਿਹੜੇ ਕਲਾਕਾਰ ਆਏ ਨੇ?
ਮੇਰੇ ਕੋਲ ਕਈ ਕਲਾਕਾਰ ਆਏ ਮੇਰੇ ਕੋਲ। ਚਟਨੀ ਬਣਾਉਂਦੇ ਹਾਂ ਅਸੀਂ ਪੁਦੀਨੇ ਦੀ, ਧਨੀਆ, ਹਰੀ ਮਿਰਚ, ਪਿਆਜ਼, ਮੇਥੀ, ਆਲੂ ਪਾ ਕੇ, ਇਮਲੀ ਪਾ ਕੇ ਫਿਰ ਚਟਨੀ ਅਸੀਂ ਖੱਟੀ ਤਿਆਰ ਕਰਦੇ ਹਾਂ। ਮਿੱਠੀ ਚਟਨੀ ਪਾਉਂਦੇ ਹਾਂ ਅਸੀਂ, ਗੁੜ ਪਾਈਦਾ, ਪਾਪੜ ਪਾਈਦਾ, ਸ਼ੱਕਰ ਪਾਈਦੀ ਹੈ, ਕਾਲੀਆਂ ਮਿਰਚਾਂ ਪਾਈਦੀਆਂ, ਚਿੱਟਾ ਲੂਣ ਪਾਈਦਾ, ਰੰਗ ਪਾ ਕੇ ਫਿਰ ਚਟਨੀ ਤਿਆਰ ਹੁੰਦੀ ਹੈ।
ਜੀ, ਕਹਿਣ ਦਾ ਮਤਲਬ ਉਹ ਪੂਰਾ ਘਰੋਂ ਤਰੀਕੇ ਨਾਲ, ਵਧੀਆ ਤਰੀਕੇ ਨਾਲ ਤਿਆਰ ਕੀਤੇ ਜਾਂਦੇ, ਉਹ ਵੀ ਘਰੇ।
ਤਿਆਰ ਕਰਕੇ ਫਿਰ ਸਵਾਦ ਚਟਨੀ ਦਾ ਸਵਾਦ ਹੈਗਾ, ਤਿਆਰ ਕਰਕੇ ਪੂਰੀ ਪੂਰਾ ਸਮਾਨ ਪਾਈਦਾ ਵੀ ਗਾਹਕ ਨੂੰ ਸਵਾਦ ਲੱਗੇ, ਚਟਨੀ ਸਵਾਦ ਹੈਗੀ। ਇਹ ਕੱਲ੍ਹ ਗਾਹਕ ਖੜ੍ਹੇ ਆਉਂਦੇ ਆ, ਇਹ ਤੁਹਾਡੇ ਕੋਲ ਚਟਨੀ ਖਾਣਾ ਹੈ ਸਪੈਸ਼ਲ, ਮੂਲੀ ਖਾਣਾ ਹੈ ਸਪੈਸ਼ਲ, ਕੋਈ ਪਕੌੜਾ ਮੂਲੀ ਚਟਨੀ ਕੋਈ ਨਹੀਂ ਪਾਉਂਦਾ, ਅਸੀਂ ਜ਼ਿਆਦਾ ਮੂਲੀ ਪਾ ਕੇ ਦਿੰਦੇ ਹਾਂ ਗਾਹਕ ਨੂੰ।
ਅੱਛਾ, ਇਹ ਜਿਹੜੇ ਦਿਖਾ ਰਹੇ ਹੋ ਮੂਲੀ ਜਿਹੜੀ ਹੈ ਪਕੌੜਿਆਂ ਦੇ ਨਾਲ ਯੂਜ਼ ਕੀਤੀ ਜਾਂਦੀ ਹੈ।
ਆਹ ਚਟਨੀ ਜਾਂ ਚਟਨੀ ਮੰਗ ਮੰਗੇ ਅਸੀਂ ਮੂਲੀ ਨਾਲ ਪਾ ਕੇ ਦੇਣਾ, ਸਮੋਸੇ ਮੰਗੇ ਤਾਂ ਮੂਲੀ ਪਾ ਕੇ ਦੇਣੇ ਅਸੀਂ, ਕੋਈ ਪਕੌੜਾ ਮੰਗੇ ਅਸੀਂ ਮੂਲੀ ਪਾ ਦੇਣਾ। ਹੁਣ ਕਈ ਗਾਹਕ ਕਹਿੰਦੇ ਅਸੀਂ ਤੁਹਾਡੀ ਸਪੈਸ਼ਲ ਮੂਲੀ ਖਾਤੇ ਖਾਣਾ ਹੈ ਜੀ, ਅਸੀਂ ਬਹੁਤ ਦੂਰ ਮੂਲੀ ਖਾਣਾ, ਤੁਸੀਂ ਮੂਲੀ ਕੀ ਪਾਉਂਦੇ ਹੋ? ਮੈਂ ਜੀ ਮੂਲੀ ਕੁਛ ਨਹੀਂ ਪਾਉਂਦਾ, ਬਸ ਸਵਾਦ ਹੈ ਮੂਲੀ, ਬਸ ਫੇਮਸ ਮੂਲੀ ਹੈ।
ਹੂੰ ਅੱਛਾ, ਮਤਲਬ ਲੋਕ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ। ਤੇ ਜਿਹੜੇ ਗੱਲ ਕੀਤੀ ਜਾਵੇ ਸਿੰਗਰਸ, ਬੜੇ ਜ਼ਿਆਦਾ ਕਲਾਕਾਰ ਵੀ ਇਹਨਾਂ ਕੋਲ ਆਏ ਹੋਏ ਨੇ। ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਹੈ ਤੇ ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਨਾਲ ਚਟਨੀ ਦੀ ਵੀ ਹੋ ਰਹੀ ਹੈ। ਪਕੌੜਿਆਂ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਚਟਨੀ ਆ ਉਹ ਵੀ ਬੜੀ ਹੀ ਲਾਜਵਾਬ ਆ। ਲੋਕ ਜਿਹੜੇ ਆ ਦੂਰੋਂ ਦੂਰੋਂ ਆ ਕੇ ਪਸੰਦ ਕਰਦੇ ਨੇ। ਤੇ ਗੱਲ ਕੀਤੀ ਜਾਵੇ ਕਲਾਕਾਰਾਂ ਦੀ, ਕਲਾਕਾਰ ਵੀ ਇਹਨਾਂ ਕੋਲ ਆ ਕੇ ਤੇ ਚਟਨੀ ਦਾ ਤੇ ਪਕੌੜਿਆਂ ਦਾ ਸਵਾਦ ਲੈਂਦੇ ਨੇ। ਤੇ ਤੁਹਾਨੂੰ ਵੀ ਇਹ, ਤੁਸੀਂ ਵੀ ਹੋ ਪਕੌੜੇ ਤੇ ਚਟਨੀ ਦੇ ਸ਼ੌਕੀਨ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।